ਮੇਰਾ ਨਾਮ ਅਮਨਦੀਪ ਕੌਰ ਕੁਲਰੀਆਂ ਹੈ ਤੇ ਮੈਂ ਪਿੰਡ ਕੁਲਰੀਆਂ mansa ਜ਼ਿਲ੍ਹੇ ਦੀ ਰਹਿਣ ਵਾਲੀ ਹਾਂ। ਫੁੱਲਾਂ ਦੀ ਖੇਤੀ ਸ਼ੁਰੂ ਕਰਨਾ ਮੇਰਾ ਕੋਈ ਸ਼ੁਰੂ ਤੋਂ ਜਾਂ ਕੋਈ ਬਿਜ਼ਨਸ ਜਾਂ ਕੋਈ ਇੱਦਾਂ ਦਾ ਮੇਨ ਮਕਸਦ ਨਹੀਂ ਸੀਗਾ। ਮੇਰੇ ਘਰ ਦੀ ਆਰਥਿਕ ਤੰਗੀ ਦੇ ਕਰਕੇ ਮੈਂ ਜਿਹੜਾ ਸ਼ੁਰੂ ਕੀਤਾ ਸੀਗਾ ਦੋ ਹਜ਼ਾਰ ਬਾਈ ਤੇਈ ਦੇ ਵਿੱਚ। ਤਕਰੀਬਨ ਉਸ ਟਾਈਮ 'ਤੇ ਪੜ੍ਹਾਈ ਦਾ ਖਰਚਾ ਕੱਢਣਾ ਵੀ ਬਹੁਤ ਜ਼ਰੂਰੀ ਸੀਗਾ ਅਤੇ ਘਰ ਦੇ ਹਾਲਾਤ ਵੀ ਕੁਛ ਐਵੇਂ ਦੇ ਸੀਗੇ ਵੀ ਜਿਹੜੇ ਮਤਲਬ ਕਿ ਪੈਸੇ ਬਿਨਾਂ ਨਹੀਂ ਸੀ ਸਰਦਾ। ਦੁਨੀਆ ਭੀੜ ਦੇ ਵਿੱਚ ਭੱਜ ਰਹੀ ਹੈ, ਮੈਨੂੰ ਇਹ ਸੀਗਾ ਵੀ ਮੈਂ ਦੁਨੀਆ ਦੀ ਭੀੜ ਦੇ ਵਿੱਚ ਨਾ ਭੱਜਾਂ, ਕਿਉਂਕਿ ਕੰਪੀਟੀਸ਼ਨ ਹਰ ਇੱਕ ਚੀਜ਼ ਦੇ ਵਿੱਚ ਅੱਗੇ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਤਾਂ ਕਰਕੇ ਮੈਨੂੰ ਇਹ ਸੀਗਾ ਵੀ ਥੋੜ੍ਹਾ ਜਿਹਾ ਮੈਂ ਡਿਫਰੈਂਟ ਕਰਾਂ ਕੁਛ।
ਤੁਸੀਂ ਫੁੱਲਾਂ ਦੀ ਕਾਸ਼ਤ ਦਾ ਕਿਵੇਂ ਸੋਚਿਆ ਹੈ ਨਾ? ਉਸ ਤੋਂ ਇਲਾਵਾ ਕਿਉਂਕਿ ਕੁੜੀਆਂ ਬਹੁਤ ਘੱਟ ਖੇਤੀ ਦੇ ਵਿੱਚ ਆਉਂਦੀਆਂ, ਤੇ ਇਹੋ ਜਿਹਾ ਕੀ ਸਥਿਤੀ ਜਾਂ ਕੀ ਸਬੱਬ ਬਣਿਆ ਕਿ ਤੁਸੀਂ ਇਹ ਸੋਚਿਆ ਕਿ ਮੈਂ ਫੁੱਲਾਂ ਦੀ ਕਾਸ਼ਤ ਕਰਾਂ?
ਮੈਮ, ਫੁੱਲਾਂ ਦੀ ਖੇਤੀ ਦਾ ਮੇਨ ਮਕਸਦ ਇਹ ਸੀਗਾ ਕਿ ਮੈਂ ਆਪਣੀ ਪੜ੍ਹਾਈ ਨੂੰ ਜਾਰੀ ਰੱਖਾਂ ਅਤੇ ਮੇਰੇ ਘਰ ਦੀ ਕੰਡੀਸ਼ਨ ਇਹੋ ਜਿਹੀ ਸੀ ਕਿ ਮੈਂ ਫੀਸ ਪ੍ਰੋਪਰ ਨਹੀਂ ਪੇ ਕਰ ਸਕਦੀ ਸੀ। ਮੈਨੂੰ ਇਹ ਸੀਗਾ ਵੀ ਮੈਂ ਜੇ ਕੁਛ ਪੜ੍ਹ ਸਕਦੀ ਹਾਂ ਕੁਛ ਤਾਂ ਹੀ ਮੈਂ ਕਰ ਸਕਦੀ ਹਾਂ, ਵਿਦਆਊਟ ਪੜ੍ਹਾਈ ਤੋਂ ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਕੋਈ ਕੁਛ ਕਰ ਸਕਦਾ ਨਾ। ਤਾਂ ਘਰ ਦੇ ਹਾਲਾਤ ਵੀ ਅੱਗੋਂ ਚੜ੍ਹੇ ਮੂਹਰੇ ਸੀਗੇ ਮੇਰੇ ਸਾਹਮਣੇ, ਤਾਂ ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੈਂ ਘਰਦਿਆਂ ਨੂੰ ਇਹ ਵੀ ਕਹਾਂ ਕਿ ਹਾਂ ਮੈਨੂੰ ਚਾਲੀ ਪੰਤਾਲੀ ਹਜ਼ਾਰ ਰੁਪਇਆ ਦੇ ਕੇ ਮੈਂ ਪੜ੍ਹਨਾ ਜਾਂ ਮੈਨੂੰ ਫੀਸ। ਮੈਂ ਕਹਿੰਦੀ ਤਾਂ ਉਹ ਦੇ ਵੀ ਦੇਣਾ ਸੀ ਉਹਨਾਂ ਨੇ, ਉਹਨਾਂ ਲਈ ਕੋਈ ਵੱਡੀ ਗੱਲ ਨਹੀਂ ਸੀ, ਹਾਂ ਉਹਨਾਂ ਦੇ ਬੱਚੇ ਉਹਨਾਂ ਨੇ ਪੜ੍ਹਾਉਣਾ ਹੀ ਸੀਗਾ।
ਹੂੰ
ਬਟ ਫਿਰ ਵੀ ਮੈਨੂੰ ਇਹ ਲੱਗਿਆ ਸੀਗਾ ਵੀ ਨਹੀਂ, ਮੈਂ ਖੁਦ ਕੁਛ ਕਰਾਂ ਤਾਂ ਕਿ ਵੀ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਵੀ ਸਪੋਰਟ ਮਿਲੇ ਕਿ ਹਾਂ ਵੀ ਆਪਣੇ ਬੱਚੇ ਕਰਦੇ ਆ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਪ੍ਰਾਊਡ ਹੋਵੇ ਵੀ ਹਾਂ ਆਪਣੇ ਬੱਚੇ ਖੁਦ ਮਿਹਨਤ ਕਰਕੇ ਪੜ੍ਹ ਰਹੇ ਆ। ਤਾਂ ਸਡਨਲੀ ਬਸ ਮੇਰੇ ਦਿਮਾਗ 'ਚ ਹੀ ਇਹ ਸੀਗਾ ਵੀ ਮੈਂ ਪਹਿਲਾਂ ਮਸ਼ਰੂਮ ਦਾ ਸ਼ੁਰੂ ਕੀਤਾ ਸੀਗਾ, ਬਟ ਮਸ਼ਰੂਮ ਦਾ ਮੈਂ ਟ੍ਰੇਨਿੰਗ ਵੀ ਪ੍ਰੋਪਰ ਕੀਤੀ ਸੀਗੀ ਕੇ ਵੀ ਕੇ mansa।
ਹੂੰ
ਉਹ ਸੀਗਾ ਵੀ ਇਕੱਲੇ ਬੰਦੇ ਤੋਂ ਹੈਂਡਲ ਨਹੀਂ ਸੀ ਹੁੰਦਾ, ਉਹਦੇ ਲਈ ਮੈਨੂੰ ਘੱਟੋ ਘੱਟ ਚਾਰ ਜਾਂ ਪੰਜ ਪਰਸਨ ਦੀ ਨੀਡ ਸੀ। ਬਟ ਉਸ ਦੇ ਵਿੱਚ ਵੀ ਜੇ ਮੈਂ ਪਰਸਨ ਵੀ ਜੋੜ ਲੈਂਦੀ, ਫੈਮਿਲੀ ਮੇਰੀ ਨਾਲ ਵੀ ਜੁੜ ਵੀ ਪੈਂਦੀ, ਤਾਂ ਵੀ ਉਹਦੇ 'ਚ ਇਹ ਸੀਗਾ ਵੀ ਘੱਟੋ ਘੱਟ ਇਨਕਮ ਉਹਦੇ 'ਚ ਸੀ ਬੈਸਟ, ਬਟ ਪਹਿਲਾਂ ਉਹਦੇ 'ਚ ਪੈਸੇ ਬਹੁਤ ਜ਼ਿਆਦਾ ਲਾਉਣੇ ਪੈਂਦੇ ਸੀਗੇ, ਬਟ ਉਨਾ ਮੇਰਾ ਬਜਟ ਉਸ ਟਾਈਮ 'ਤੇ ਨਹੀਂ ਸੀਗਾ। ਅਤੇ ਉਸ ਦਿਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੀਗਾ ਅਤੇ ਉੱਥੋਂ ਮੈਂ ਹਰ ਸਾਲ ਡੈਕੋਰੇਸ਼ਨ ਕਰ ਰਹੀ ਹਾਂ ਘੱਟੋ ਘੱਟ ਦੋ ਹਜ਼ਾਰ ਅਠਾਰਾਂ ਉੱਨੀ ਤੋਂ। ਅਤੇ ਉਸ ਦਿਨ ਮੇਰੇ ਮਾਇੰਡ 'ਚ ਵੈਸੇ ਹੀ ਆਇਆ ਕਿ ਖੁਦ ਮੈਂ ਇੱਥੇ ਹੀ ਪ੍ਰੋਡਿਊਸ ਕਰਕੇ ਵੀ ਇੱਥੇ ਹੀ ਮੈਂ ਸੇਲ ਕਰ ਸਕਦੀ ਹਾਂ, because ਇੱਥੇ ਨੇੜੇ ਤੇੜੇ ਕੋਈ ਵੀ ਮਾਰਕੀਟਿੰਗ ਉਹਦਾ ਹੈ ਨਹੀਂ ਸੀਗਾ, ਸਾਰੇ ਬਾਹਰੋਂ ਆਉਂਦੇ ਸੀਗੇ, ਦਿੱਲੀ ਤੋਂ, ਜੀਂਦ ਤੋਂ, ਇੱਧਰੋਂ ਸਾਰੇ ਇੱਧਰ, ਮਤਲਬ ਕਿ ਸਾਰੇ ਸਰਵਿਸ ਬਾਹਰੋਂ ਆਉਂਦੀ ਸੀਗੀ। ਤਾਂ ਨੇੜੇ ਤੇੜੇ ਕੋਈ ਵੀ ਇਸਦਾ ਮਤਲਬ ਹੱਬ ਨਹੀਂ ਸੀਗਾ ਵੀ ਜਿਹੜਾ ਫਲਾਵਰ ਨੂੰ ਡੈਡੀਕੇਟ ਕਰ ਸਕੇ, ਫਲਾਵਰ ਨੂੰ ਅੱਗੇ ਤੱਕ ਲੈ ਕੇ ਜਾ ਸਕੇ। ਤਾਂ ਮੇਰੇ ਲਈ ਸਭ ਤੋਂ ਬੈਸਟ ਆਪਸ਼ਨ ਇਹੀ ਸੀ ਕਿ ਮੇਰੇ ਲਈ, ਹਾਂਜੀ
ਕੀ ਇਹ ਧਾਰਮਿਕ ਸਥਾਨਾਂ ਤੇ ਜਾਂ ਹੋਰ ਥਾਵਾਂ ਤੇ ਸਜਾਵਟ ਤੋਂ ਸ਼ੁਰੂ ਕੀਤਾ ਜਾਵੇ।
ਹਾਂਜੀ, ਇਹ ਸਜਾਵਟ ਤੋਂ ਵੀ ਹੁੰਦਾ ਸੀਗਾ ਮੈਮ। ਦੂਜੀ ਇਹ ਸੀਗਾ ਵੀ ਅਸੀਂ ਆਮ ਜਿਹੜੇ ਕਿ ਪ੍ਰੋਗਰਾਮ ਹੁੰਦੇ ਆ ਘਰੇ ਵਿਆਹ ਸ਼ਾਦੀ ਦਾ, ਹਲਦੀ ਦੇ ਫੰਕਸ਼ਨ ਦੇ ਉੱਤੇ ਮੋਸਟਲੀ ਜ਼ਿਆਦਾਤਰ ਪੀਲਾ ਫਲਾਵਰ ਆ ਉਹ ਲੈ ਕੇ ਜਾਂਦੇ ਆ।
ਹੂੰ
ਅਤੇ ਉਸ ਤੋਂ ਬਾਅਦ ਜਿਵੇਂ ਕਿ ਆਪਣੇ ਬਰਥਡੇ ਵਗੈਰਾ ਹੁੰਦਾ ਹੈ ਨਾ, ਉਹਦੇ 'ਚ ਵੀ ਕੰਟੀਨਿਊ ਲੈ ਕੇ ਫਲਾਵਰ ਜਾਂਦੇ ਰਹਿੰਦੇ ਆ। ਸੈਕਿੰਡ ਉਸ ਤੋਂ ਬਾਅਦ ਸੀਗਾ ਵੀ ਕੋਈ ਵੀ ਆਪਣੇ ਗੁਰਦੁਆਰਿਆਂ ਦੇ ਵਿੱਚ ਪ੍ਰੋਗਰਾਮ ਹੁੰਦਾ ਹੈਗਾ, ਮੰਦਿਰ ਦੇ ਵਿੱਚ ਕੋਈ ਪਾਠ ਪੂਜਾ ਕਰਦੇ ਆ, ਹੁਣ ਜਾਗਰਣ ਵਗੈਰਾ ਚੱਲਦੇ ਆ, ਉਹਦੇ 'ਚ ਵੀ ਕਾਫੀ ਜਿਹੜੇ ਡੈਕੋਰੇਸ਼ਨ ਵਾਸਤੇ ਲੈ ਕੇ ਜਾਂਦੇ ਆ। ਤਾਂ ਮੇਰੇ ਲਈ ਤਾਂ ਇੱਕ ਸਭ ਤੋਂ ਬੈਸਟ ਸੀਗਾ, ਕਿਉਂਕਿ ਕੰਪੀਟੀਸ਼ਨ ਦੇ ਵਿੱਚ ਜਾਣ ਨਾਲੋਂ ਚੰਗਾ ਸੀਗਾ ਮੈਨੂੰ ਇਹ ਕਿ ਮੈਂ ਇੱਕ ਡਿਫਰੈਂਟ ਲਾਈਨ ਚੂਜ਼ ਕਰਾਂ, ਜਿਹਦੇ 'ਚ ਇਹ ਸੀਗਾ ਵੀ ਮੈਂ ਖੁਦ ਛੇਤੀ ਉਹਦੇ 'ਚ ਅੱਗੇ ਜਾ ਸਕਦੀ ਹਾਂ।
ਹਮ।
ਮੇਰੇ ਮੇਨ ਹਾਂਜੀ ਇਨਵੈਸਟਮੈਂਟ ਹੋਵੇ, ਹਾਂਜੀ।
ਤੇ ਜ਼ਿਆਦਾ ਇਨਵੈਸਟਮੈਂਟ ਵੀ ਨਾ ਕਰਨੀ ਪਵੇ, ਥੋੜ੍ਹੇ ਤੋਂ ਸ਼ੁਰੂਆਤ ਕਰ ਲਵਾਂ ਤੇ ਉਹਦਾ ਅੱਗੇ ਸਕੋਪ ਵੀ ਹੋਵੇ।
ਹਾਂਜੀ, ਅਤੇ ਉਹਦੇ 'ਚ ਇਹ ਸੀਗਾ ਵੀ ਫਲਾਵਰ ਦੀ ਜਿਹੜੀ ਮੈਂ ਸ਼ੁਰੂ ਕੀਤਾ ਸੀਗਾ, ਉਹ ਮੇਰੇ ਕੋਲ ਕੁਦਰਤੀ ਥੋੜ੍ਹੇ ਪੈਸੇ ਸੀਗੇ, ਤਾਂ ਉਹਦੇ ਕਰਕੇ ਮੈਂ ਉਹ ਸ਼ੁਰੂ ਕੀਤਾ ਸੀਗਾ ਤਕਰੀਬਨ ਬਾਰਾਂ ਤੋਂ ਪੰਦਰਾਂ ਸੌ ਦੇ ਵਿੱਚ ਵਿੱਚ। ਪਨੀਰੀ ਜਿਹੜੀ ਛੋਟੇ ਛੋਟੇ ਪਲਾਂਟ ਸੀਗੇ ਉਹ ਮੈਨੂੰ ਮਿਲੇ ਸੀਗੇ ਆਪਣੇ ਮਲ ਖੇੜੀ ਮੱਲਾਂ ਤੋਂ ਨੇਗੇ, ਗੁਰਵਿੰਦਰ ਸਿੰਘ ਮਾਨ, ਨਿਰਮਾਣ ਫਲਾਵਰ ਪੇਜ ਵਾਲੇ, ਉਹਨਾਂ ਤੋਂ ਮੈਂ ਇਹ ਵਾਲੀ ਪਨੀਰੀ ਜਿਹੜੀ ਉੱਥੋਂ ਲਈ ਸੀਗੀ ਗੇਂਦੇ ਦੇ ਫੁੱਲਾਂ ਦੀ।
ਹਮ, ਗੇਂਦੇ ਦੇ ਫੁੱਲਾਂ ਦੀ ਪਨੀਰੀ।
ਹਾਂਜੀ। ਅਤੇ ਉਸ ਤੋਂ ਬਾਅਦ ਥੋੜ੍ਹਾ ਟਾਈਮ ਜਦੋਂ ਮਤਲਬ ਕਿ ਅੱਗੇ ਸਰਵਾਈਵ ਹੁੰਦੇ ਰਹੇ, ਸਟਾਰਟਿੰਗ ਦੇ ਵਿੱਚ ਮੇਰੇ ਕੋਲ ਤਕਰੀਬਨ ਪੰਜ ਛੇ ਕੁ ਮਰਲੇ ਹੀ ਸੀਗੇ, ਵੀ ਉਸ ਟਾਈਮ ਘਰ ਦੇ ਵੀ ਨਹੀਂ ਅਲਾਓ ਕਰਦੇ ਸੀਗੇ। ਉਹਨਾਂ ਨੂੰ ਇਹ ਸੀਗਾ ਵੀ ਕੁੜੀ ਆ, ਦੋ ਚਾਰ ਸਾਲ ਨੂੰ ਵਿਆਹ ਦੇਣਾ, ਵੀ ਅੱਗੇ ਪਤਾ ਨਹੀਂ ਕੋਈ ਨਹੀਂ ਕਰਨ ਦੇਣਾ ਨਹੀਂ ਦੇਣਾ, ਵੀ ਤੂੰ ਜੋਬ ਕਰ ਲਾ, ਵੀ ਇਹਦੇ 'ਚ ਨਾ ਪੈ।
ਹਮ। ਹਮ।
ਹੁਣ ਬਹੁਤ ਕੁਛ ਸੁਣਾਇਆ ਘਰਦਿਆਂ ਨੇ, ਬਟ ਮੈਨੂੰ ਇਹ ਸੀਗਾ ਕਿ ਮੈਂ ਇਹਦੇ 'ਚ ਹੀ ਅੱਗੇ ਜਾਣਾ, ਮੇਰੇ ਲਈ ਸਭ ਤੋਂ ਬੈਸਟ ਆ।
ਹਮ।
ਅਤੇ ਘਰਦਿਆਂ ਨੇ ਸ਼ੁਰੂ ਸ਼ੁਰੂ 'ਚ ਤਾਂ ਨਹੀਂ ਉਹਨਾਂ ਨੇ ਸਪੋਰਟ ਕੀਤਾ, ਉਹਨਾਂ ਮੈਂ ਇਕੱਲੀ ਕਰਦੀ ਰਹੀ। ਕਿਤੇ ਵੀ ਜਾਣਾ ਹੁੰਦਾ ਸੀ, ਦੇਣੇ ਵੀ ਹੁੰਦੇ, ਲੈ ਕੇ ਵੀ ਆਉਣੇ ਹੁੰਦੇ, ਤੋੜਨੇ ਵੀ ਹੁੰਦੇ। ਚਲੋ ਮੰਮਾ ਨੂੰ ਮੈਂ ਥੋੜ੍ਹਾ ਨਾਲ ਲਾ ਲਿਆ ਸੀਗਾ ਆਪਣੇ। ਬਟ ਸੈਕਿੰਡ ਟਾਈਮ ਜਦੋਂ ਆਇਆ ਸੀਗਾ, ਉਹਨਾਂ ਨੂੰ ਮੈਂ ਦੱਸਿਆ ਵੀ ਇਹਦੇ ਵਿੱਚੋਂ ਮੈਨੂੰ ਸਿਰਫ ਇੰਨੀ ਮੈਂ ਇਹਦੇ 'ਚ ਇਨਕਮ ਕੀਤੀ ਆ, ਇੰਨਾ ਕੁ ਇਨਵੈਸਟਮੈਂਟ ਇਹਦੇ 'ਚ ਕੀਤਾ ਆ, ਫਿਰ ਵੀ ਕਹਿੰਦੇ ਨਹੀਂ, ਵੀ ਮੰਨੇ ਨਹੀਂ ਹੈਗੇ।
ਇਨਵੈਸਟਮੈਂਟ ਕੀਤੀ ਹੈ।
ਸੈਕਿੰਡ ਟਾਈਮ 'ਚ ਹਾਂਜੀ ਹਾਂਜੀ ਮੈਮ, ਪਹਿਲੀ ਵਾਰੀ ਇਹ ਸੀਗਾ ਵੀ ਮਤਲਬ ਪੱਚੀ ਕੁ ਸੌ ਰੁਪਏ ਤਕਰੀਬਨ ਮੇਰਾ ਖਰਚਾ ਹੋਇਆ ਸੀਗਾ, ਅਤੇ ਉਹਦੇ 'ਚੋਂ ਮੰਨ ਲਓ ਵੀ ਬਾਰਾਂ ਤੇਰਾਂ ਹਜ਼ਾਰ ਰੁਪਇਆ ਮੈਨੂੰ ਬਣਿਆ ਸੀਗਾ, ਤਕਰੀਬਨ ਸੱਤ ਅੱਠ ਹਜ਼ਾਰ ਰੁਪਇਆ ਮੈਨੂੰ ਐਵਰੇਜ ਉਹਦੇ 'ਚ ਇਨਵੈਸਟਮੈਂਟ ਪੱਚੀ ਕੁ ਸੌ ਸੀਗੀ, ਬਟ ਮੈਨੂੰ ਬੈਨੀਫਿਟ ਸੀਗਾ ਵੀ ਸੱਤ ਅੱਠ ਹਜ਼ਾਰ ਰੁਪਇਆ ਮੈਨੂੰ ਬਣ ਗਿਆ ਸੀਗਾ।
ਤਾਂ ਉਹ ਪਹਿਲੀ ਵਾਰੀ ਫਿਰ ਕੋਈ ਆਮਦਨ ਹੋਈ ਉਦੋਂ? ਹਮ।
ਮਤਲਬ ਕਿ ਕੁਛ ਕੁ ਮੈਂ ਡੋਨੇਟ ਡੋਨੇਸ਼ਨ ਜਿਹੜੀ ਹੁੰਦੀ ਆ, ਮਾਤਾ ਗੁਜਰੀ ਭਲਾਈ ਕੇਂਦਰ ਵਾਲੇ ਸੀਗੇ, ਉਹਨਾਂ ਨੇ ਮੇਰੀ ਫੀਸ ਪੇ ਕੀਤੀ ਸੀਗੀ, ਕੁਛ ਕੁ ਮੈਂ ਖੁਦ ਕਰ ਲਏ ਸੀਗਾ, ਕੁਛ ਕੁ ਚਲੋ ਮੈਨੂੰ ਇਹ ਸੀਗਾ ਵੀ ਘਰਦਿਆਂ ਨੇ ਮੈਨੂੰ ਦੇਤਾ ਸੀਗਾ ਵੀ ਹਾਂ ਮਤਲਬ ਕਿ ਹਾਂਜੀ।
ਹਮ। ਤਾਂ ਉਦੋਂ ਤੁਸੀਂ ਫਿਰ ਗ੍ਰੈਜੂਏਸ਼ਨ 'ਚ ਐਡਮਿਸ਼ਨ ਲਈ ਸੀ?
ਨਹੀਂ ਮੈਮ, ਉਸ ਤੋਂ ਮੈਂ ਪੀ ਜੀ ਡੀ ਸੀ ਏ ਦੇ ਵਿੱਚ ਸੀਗੀ, ਲਾਸਟ ਈਅਰ ਸੀਗਾ ਮੇਰਾ ਬੀ ਏ ਦਾ, ਉਹ ਖਤਮ ਹੋ ਗਿਆ ਸੀਗਾ। ਉਸ ਤੋਂ ਬਾਅਦ ਇੱਕ ਸਭ ਤੋਂ ਵੱਡੀ ਚੁਣੌਤੀ ਇਹੀ ਸੀਗੀ ਵੀ ਹੁਣ ਗ੍ਰੈਜੂਏਸ਼ਨ ਹੋ ਗਈ, ਘਰਦਿਆਂ ਨੇ ਵਿਆਹ ਬਾਰੇ ਸੋਚਣਾ ਸੀਗਾ।
ਅੱਗੇ ਵੀ ਪੜ੍ਹਨਾ, ਹਾਂ,
ਮੈਨੂੰ ਇਹ ਸੀਗਾ ਕਿ ਮੈਂ ਜੋਬ ਕਰਾਂ, ਬਟ ਜੋਬ ਕੋਈ ਪ੍ਰੈਜ਼ੈਂਟਲੀ ਐਨ ਤਾਂ ਹੈ ਨਹੀਂ ਸੀ, ਗੌਰਮੈਂਟ ਜੋਬ ਇੰਨੀ ਈਜ਼ੀ, ਕੰਪੀਟੀਸ਼ਨ ਇੰਨਾ ਜ਼ਿਆਦਾ ਸੀਗਾ ਕਿ ਨਹੀਂ ਮੈਂ ਕਰ ਸਕਦੀ ਸੀ।
ਜ਼ਿਆਦਾ ਹੈ,
ਬਟ ਉਸ ਟਾਈਮ 'ਤੇ ਮੇਰੇ ਲਈ ਸਭ ਤੋਂ ਬੈਸਟ ਆਪਸ਼ਨ ਸੀ, ਅਤੇ ਜਿੰਨਾ ਮੈਂ ਜਲਦੀ ਕਰ ਸਕਦੀ ਸੀ ਉਨਾ ਜਲਦੀ ਮੈਨੂੰ ਉਹਦੀ ਇਨਕਮ ਹੋਣੀ ਸੀਗੀ। ਅਗਰ ਕੋਈ ਕੋਈ ਵੱਡਾ ਬਿਜ਼ਨਸ ਸ਼ੁਰੂ ਕਰਦੀ ਤਾਂ ਹੋ ਸਕਦਾ ਉਹਦੀ ਇਨਵੈਸਟਮੈਂਟ ਵੀ ਮੈਨੂੰ ਮਤਲਬ ਜ਼ਿਆਦਾ ਕਰਨੀ ਪੈਂਦੀ, ਬਟ ਹਾਂ ਘਾਟੇ ਵਾਧੇ ਵੀ ਹੁੰਦੇ ਆ।
ਜ਼ਿਆਦਾ ਕਰਨੀ ਪੈਂਦੀ ਤੇ ਕਈ ਵਾਰੀ ਘਾਟੇ ਵਾਧੇ ਵੀ ਚੱਲਦੇ ਆ।
ਸੈਕਿੰਡਲੀ ਮੈਮ ਉਹਦੇ 'ਚ ਇਹ ਸੀਗਾ ਵੀ ਉਹ ਮਤਲਬ ਕਿ ਜਿੰਨੀ ਉਹਦੀ ਇਨਕਮ ਸੀ, ਹੋ ਸਕਦਾ ਮੈਨੂੰ ਦੋ ਡੇਢ ਤਿੰਨ ਸਾਲ ਬਾਅਦ ਜਾ ਕੇ ਮੈਨੂੰ ਮਿਲਦੀ, ਬਟ ਮੇਰੀ ਸਭ ਤੋਂ ਬੈਸਟ ਆਪਸ਼ਨ ਸੀਗੀ ਕਿ ਮੈਨੂੰ ਇਹਦੇ ਤਿੰਨ ਮਹੀਨਿਆਂ ਬਾਅਦ ਇਹਦੇ 'ਚ ਮੈਨੂੰ ਇਨਕਮ ਹੋਣੀ ਸ਼ੁਰੂ ਹੋ ਗਈ ਸੀ, ਜਿਹਦੇ ਕਰਕੇ ਵੀ ਹਾਂਜੀ ਹੌਸਲਾ ਵੀ ਹੋ ਗਿਆ, ਪੇਰੈਂਟਸ ਵੀ ਨਾਲ ਸਪੋਰਟ ਕਰਨ ਲੱਗ ਪਏ, ਇਨਕਮ ਵੀ ਥੋੜ੍ਹੀ ਬਹੁਤ ਹੋਣ ਲੱਗ ਪਈ, ਘਰ ਦਾ ਗੁਜ਼ਾਰਾ ਵੀ ਚਲੋ ਸਟੇਬਲ ਹੋ ਗਿਆ ਸੀਗਾ ਹੌਲੀ ਹੌਲੀ।
ਹੂੰ। ਉਹਦੇ ਨਾਲ ਇੱਕ ਹੌਸਲਾ ਵੀ ਹੁੰਦਾ ਹੈ ਕਿ ਹੂੰ।
ਅਤੇ ਕਰੰਟਲੀ ਹੁਣ ਜੇ ਗੱਲ ਕਰਾਂ, ਹੁਣ ਐਟ ਪ੍ਰੈਜ਼ੈਂਟ ਮੇਰੇ ਕੋਲ ਇੱਕ ਕਨਾਲ ਲੱਗੀ ਹੋਈ ਆ। ਇੱਕ ਕਨਾਲ ਦੇ ਵਿੱਚ ਇੱਕ ਮਹੀਨੇ ਦਾ, ਲਾਸਟ ਮਹੀਨੇ ਦਾ ਜਿਹੜਾ ਸਰਵੇ ਮੈਂ ਕੀਤਾ ਸੀਗਾ ਤਕਰੀਬਨ ਅਕਤੂਬਰ ਮਹੀਨੇ ਦਾ, ਉਹਦੇ 'ਚ ਸੀਗਾ ਮੈਨੂੰ ਵੀ ਇਨਵੈਸਟਮੈਂਟ ਮੇਰੀ ਤਕਰੀਬਨ ਹੋਈ ਆ ਪੰਜ ਕੁ ਹਜ਼ਾਰ ਦੀ, ਚਾਰ ਤੋਂ ਪੰਜ ਹਜ਼ਾਰ ਦੇ ਵਿੱਚ।
ਹੂੰ।
ਬਟ ਉਹਦੀ ਇਨਵੈਸਟਮੈਂਟ ਪੂਰਾ ਖਰਚਾ ਕੱਢ ਕੇ ਫਸਟ ਮੰਥ ਦੇ ਵਿੱਚ ਵੀ ਮੈਨੂੰ ਪੰਜ ਤੋਂ ਪਚਵੰਜਾ ਸੌ ਰੁਪਇਆ ਇਨਵੈਸਟਮੈਂਟ ਦੇ ਕੇ ਪੰਜ ਹਜ਼ਾਰ ਰੁਪਇਆ ਮੈਨੂੰ ਕਿ ਮੁਨਾਫੇ 'ਚ ਆ।
ਹੂੰ।
ਹੁਣ ਅੱਗੇ ਦੇ ਜਿਹੜੇ ਦੋ ਮੰਥ ਨੇਗੇ, ਉਹਦੇ 'ਚ ਵੀ ਫਲਾਵਰ ਆਉਣੇ ਜਾਣੇ ਆ, ਉਹਦੇ 'ਚ ਜਿਹੜੀ ਇਨਵੈਸਟਮੈਂਟ ਹੋਊਗੀ ਜ਼ੀਰੋ ਆ। ਟਰਾਂਸਪੋਰਟੇਸ਼ਨ ਵਗੈਰਾ ਦਾ ਇਹ ਆ ਮੈਂ ਮੈਂ ਖੁਦ ਹੀ ਕਰਦੀ ਹੁੰਦੀ ਹਾਂ।
ਠੀਕ ਹੈ।
ਬਾਕੀ ਜਿਹੜਾ ਦੂਰ ਦਾ ਹੁੰਦਾ, ਜੇ ਲੁਧਿਆਣਾ ਜਾਂਦਾ ਆ, mansa ਜਾਂਦਾ ਆ, ਬੁਢਲਾਡਾ ਹੋ ਗਿਆ, ਜਾਖਲ ਹੋ ਗਿਆ, ਇਹ ਬੱਸ ਸਰਵਿਸ ਹੁੰਦੀ ਆ, ਉਹ ਕਿਰਾਇਆ ਵਗੈਰਾ ਖੁਦ ਹੀ ਪੇ ਕਰਦੇ ਆ, ਬੱਸ 'ਚ ਰੱਖ ਦਿੰਦੇ ਆ ਇੱਥੋਂ ਅਤੇ ਉਹ ਲਾ ਲੈਂਦੇ ਨੇਗੇ ਉੱਥੋਂ।
ਹੂੰ। ਹੂੰ। ਇਸ ਤੋਂ ਇਲਾਵਾ ਹੁਣ ਗੱਲ ਇਹ ਵੀ ਹੈ ਕਿ ਮਾਰਕੀਟਿੰਗ ਹੈ ਨਾ, ਮਾਰਕੀਟਿੰਗ ਕਾਫੀ ਵੱਡਾ ਪੱਖ ਹੁੰਦਾ ਇਹਦੇ ਵਿੱਚ। ਹੁਣ ਤੁਹਾਨੂੰ ਫੁੱਲਾਂ ਦੀ ਮਾਰਕੀਟਿੰਗ ਦੇ ਵਿੱਚ ਕੋਈ ਦਿੱਕਤ ਆਈ ਜਾਂ ਕਿੱਥੋਂ ਸ਼ੁਰੂ ਕੀਤਾ, ਕਿਵੇਂ ਸ਼ੁਰੂਆਤ ਹੋਈ?
ਕਰੰਟਲੀ ਮੈਮ ਜਦੋਂ ਸ਼ੁਰੂ ਕੀਤਾ ਸੀਗਾ ਉਦੋਂ ਇਹ ਸੀਗਾ ਵੀ ਗੇਂਦਾ ਜਿਹੜਾ ਫਲਾਵਰ ਆ ਹੈ ਨਾ, ਉਹ ਬਾਹਰ ਆ, ਮਤਲਬ ਪੂਰੇ ਦਾ ਪੂਰਾ ਗੇਂਦਾ ਫਲਾਵਰ ਹੀ ਸਾਰਾ ਬਾਹਰੋਂ ਆਉਂਦਾ। Punjab ਦੇ ਵਿੱਚ ਮੇਬੀ ਬਹੁਤ ਥੋੜ੍ਹੇ ਕਿਸਾਨ ਨੇ ਜਿਹੜੇ ਆਪਣੇ ਫਲਾਵਰ ਨੂੰ ਪ੍ਰਮੋਟ ਕਰਦੇ ਆ। ਮੇਰੇ ਲਈ ਸਭ ਤੋਂ ਬੈਸਟ ਆਪਸ਼ਨ ਇਹ ਸੀਗਾ ਵੀ ਮਾਰਕੀਟਿੰਗ ਵੀ ਮੈਨੂੰ ਕੋਈ ਜ਼ਿਆਦਾ ਟਫ ਨਹੀਂ ਸੀਗਾ, ਕਿਉਂਕਿ ਮਾਰਕੀਟਿੰਗ ਕਰਨੀ ਤਾਂ ਔਖੀ ਹੁੰਦੀ ਜੇ ਇਸ ਕੰਪੀਟੀਸ਼ਨ ਦੇ ਵਿੱਚ ਪਹਿਲਾਂ ਕੋਈ ਅੱਗੇ ਹੁੰਦਾ। ਤਾਂ ਮੈਨੂੰ ਸਭ ਤੋਂ ਪਹਿਲਾਂ ਸੀਗਾ ਮੈਂ ਬਰੇਟਾ ਸ਼ਹਿਰ ਦੇ ਵਿੱਚ ਮੈਂ ਦੇਣਾ ਸ਼ੁਰੂ ਕੀਤਾ ਸੀਗਾ, ਇੱਕ ਛੋਟੀ ਜਿਹੀ ਡੈਕੋਰੇਸ਼ਨ ਦੀ ਸ਼ੋਪ ਸੀਗੀ, ਕਰੰਟਲੀ ਉਹਨਾਂ ਕੋਲ ਵੀ ਜਾਂਦਾ। ਅਤੇ ਉਸ ਤੋਂ ਬਾਅਦ ਮੈਂ ਥੋੜ੍ਹਾ ਥੋੜ੍ਹਾ ਵੀ ਅੱਗੇ ਆਪਦੇ ਆਪ ਨੂੰ ਗਰੋ ਕੀਤਾ ਵੀ ਜਿਵੇਂ ਜਾਖਲ ਜਾਂਦਾ ਆ, ਬੁਢਲਾਡੇ ਵੀ ਆਉਂਦਾ, mansa ਵੀ ਆਉਂਦਾ, ਲੁਧਿਆਣੇ ਵੀ ਜਾਂਦਾ, ਅਤੇ ਕਰੰਟਲੀ ਅਸੀਂ ਬਠਿੰਡੇ ਦਾ ਵੀ ਸ਼ੁਰੂ ਕਰ ਰਹੇ ਹਾਂ। ਅਤੇ ਐਟ ਪ੍ਰੈਜ਼ੈਂਟ ਤਾਂ ਇਹ ਆ ਵੀ ਨਾਲ ਨਾਲ ਅੱਗੇ ਹੈ ਕੁਛ ਵੀ ਬਾਹਰ ਦਾ ਐਕਸਪੋਰਟ ਦਾ ਵੀ ਕਰਾਂ ਨਾਲ, ਅਤੇ ਨਾਲ ਨਾਲ ਇਹ ਆ ਸੀ ਵੀ ਮੇਰਾ ਖੁਦ ਦਾ ਡਰੀਮ ਸੀਗਾ ਵੀ ਮੈਂ ਫਲਾਵਰ ਦੇ ਅਧੀਨ, ਫਲਾਵਰ ਦੇ ਨਾਲ ਜਾ ਕੇ ਹੀ ਫਾਦਰ ਸਾਹਿਬ ਦਾ, ਆਪਣੀ ਪੂਰੀ ਫੈਮਿਲੀ ਦਾ ਇੱਕ ਵਰਲਡ ਟੂਰ ਹੈ ਜਿਹੜਾ ਉਹ ਕਰਾਂ ਮੈਂ।
ਤੁਸੀਂ ਹੁਣ ਪੜ੍ਹਾਈ ਵੀ ਕਰ ਰਹੇ ਹੋ, ਨੌਕਰੀ ਵੀ ਕਰ ਰਹੇ ਹੋ, ਖੇਤੀ ਵੀ ਕਰ ਰਹੇ ਹੋ, ਹੈ ਨਾ? ਸਾਰਾ ਕੁਝ ਫਿਰ ਕਿਵੇਂ ਮੈਨੇਜ ਕਰਦੇ ਹੋ? ਦਿਨ ਕਿਵੇਂ ਸ਼ੁਰੂ ਹੁੰਦਾ, ਕਿੰਨੇ ਵਜੇ ਸ਼ੁਰੂ ਹੁੰਦਾ ਹੈ?
ਮੈਮ ਪਰਿਵਾਰ ਦੀ ਸਪੋਰਟ ਇਹ ਆ ਕਿ ਵੀ ਉਹਨਾਂ ਨੇ ਕਦੇ ਮੈਨੂੰ ਕਦੀ ਰੋਕਿਆ ਟੋਕਿਆ ਨਹੀਂ ਹੈਗਾ ਅੱਜ ਤੱਕ, ਕਦੀ ਵੀ ਨਹੀਂ। ਪ੍ਰੈਜ਼ੈਂਟ ਦੇ ਵਿੱਚ ਵੀ ਮੈਂ ਜੋਬ ਵੀ ਕਰਦੀ ਹਾਂ ਨਾਲ, ਤਾਂ ਉਹ ਵੀ ਮੈਨੂੰ ਮੋਟੀਵੇਟ ਕਰ ਰਹੇ ਵੀ ਹਾਂ ਅਗਰ ਤੂੰ ਕਰ ਸਕਦੀ ਹੈ ਤਾਂ ਕਰ, ਅਸੀਂ ਵੀ ਤੈਨੂੰ ਨਹੀਂ ਰੋਕਣਾ ਹੈਗਾ।
ਤਾਂ ਟਾਈਮਿੰਗ ਟਾਈਮ ਟੇਬਲ ਹੈ ਜਿਹੜਾ ਉਹ ਉਸ ਅਕੋਰਡਿੰਗ ਬਣ ਗਿਆ ਹੈ ਨਾ, ਵੀ ਮੋਰਨਿੰਗ ਸੁਬਾਹ ਪੰਜ ਵਜੇ ਉੱਠ ਕੇ ਫਸਟ ਪਹਿਲਾਂ ਘਰ ਦਾ ਕੰਮ ਥੋੜ੍ਹਾ ਬਹੁਤ ਹੁੰਦਾ, ਚਲੋ ਕਰਵਾ ਦਈਦਾ। ਫਿਰ ਉਸ ਤੋਂ ਬਾਅਦ ਖੇਤ ਵੀ ਬਸ ਇੱਕ ਰਾਊਂਡ ਹੀ ਲਾਉਣਾ ਹੁੰਦਾ ਵੀ ਠੀਕ ਆ, ਵੀ ਉਹਨਾਂ ਦੇ ਕਈ ਵਾਰੀ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਮੋਰਨਿੰਗ 'ਚ ਬੈਸਟ ਆ। ਉਹਦੇ ਨਾਲ ਕੀ ਹੈ, ਥੋੜ੍ਹਾ ਖੁਦ ਨੂੰ ਵੀ ਹੈਪੀਨੈਸ ਫੀਲ ਹੁੰਦਾ ਵੀ ਆਪਣੇ ਆਪ 'ਚ ਜਦੋਂ ਉੱਥੇ ਜਾ ਕੇ ਖੜ੍ਹਦੇ ਆ ਵੀ ਇਹ ਮੇਰੀ ਚੀਜ਼ ਆ ਬਣਾਈ ਹੋਈ ਆ। ਅਤੇ ਉਸ ਤੋਂ ਬਾਅਦ ਇਹ ਆ ਵੀ ਪਹਿਲਾਂ ਕਾਲਜ ਦਾ ਟਾਈਮਿੰਗ ਹੁੰਦਾ ਦਸ, ਸਾਢੇ ਦਸ, ਗਿਆਰਾਂ ਵਜੇ ਤੱਕ। ਫਿਰ ਉਸ ਤੋਂ ਬਾਅਦ ਬਾਰਾਂ ਤੋਂ ਲੈ ਕੇ ਤਕਰੀਬਨ ਸਾਢੇ ਚਾਰ ਵਜੇ ਤੱਕ ਮੇਰਾ ਆਫਿਸ ਦਾ ਟਾਈਮ ਹੁੰਦਾ ਹੈਗਾ, ਅਤੇ ਉੱਥੇ ਮੈਂ ਪਾਰਟ ਟਾਈਮ ਜੋਬ ਕਰਦੀ ਹਾਂ। ਅਤੇ ਉਹਦੇ ਲਈ ਵੀ ਇਹ ਸੀਗਾ ਵੀ ਮੈਨੂੰ ਥੋੜ੍ਹਾ ਜਿਹਾ ਵੀ ਫਾਈਨੈਂਸ਼ਲੀ ਮੈਂ ਥੋੜ੍ਹੀ ਜ਼ਿਆਦਾ ਸਪੋਰਟ ਆਪਦੇ ਆਪ ਨੂੰ ਕਰਾਂ, ਨਾਲ ਫੈਮਿਲੀ ਨੂੰ ਵੀ ਨਾਲ ਸਪੋਰਟ ਕਰਾਂ। ਅਤੇ ਫਲਾਵਰਿੰਗ ਦਾ ਉਹ ਮੇਰੀ ਪੂਰੀ ਫੈਮਿਲੀ, ਅਸੀਂ ਨਾਲ ਇੱਕ ਕੰਪਨੀ ਦੀ ਤਰ੍ਹਾਂ ਕੰਮ ਕਰਦੇ ਹਾਂ ਸਾਰੇ। ਇੱਕ ਕੰਪਨੀ ਕ੍ਰੀਏਟ ਖੁਦ ਦੀ ਮੇਰੀ ਕੰਪਨੀ ਕ੍ਰੀਏਟ ਹੀ ਆ। ਉਹਦੇ 'ਚ ਸਾਨੂੰ ਕੋਈ ਜ਼ਿਆਦਾ ਲੇਬਰ ਦੀ ਲੋੜ ਨਹੀਂ ਪੈਂਦੀ ਹੈਗੀ। ਹਾਂ, ਕਈ ਵਾਰੀ ਹੁੰਦਾ ਵੀ ਸਾਨੂੰ ਲੇਬਰ ਚਾਹੀਦੀ ਆ ਤਾਂ ਅਸੀਂ ਨਾਲ ਰੱਖਦੇ ਵੀ ਹਾਂ ਲੇਬਰ, ਬਟ ਕਰੰਟਲੀ ਤਾਂ ਫੈਮਿਲੀ ਮੇਰੀ ਇੱਕ ਕੰਪਨੀ ਦੀ ਤਰ੍ਹਾਂ, ਮੇਰੇ ਬੌਂਡ ਇੱਕ ਬੈਕਅਪ ਆ, ਉਹ ਮੇਰੇ ਨਾਲ ਮਿਲ ਕੇ ਕੰਮ ਕਰਦੇ ਆ, ਮਿਲ ਜੁਲ ਕੇ ਕੰਮ ਕਰਦੇ ਆ ਸਾਰੇ ਅਸੀਂ।
ਸਾਰੇ ਮਿਲ ਜੁਲ ਕੇ ਕੰਮ ਕਰ ਰਹੇ ਹੋ। ਅੱਗੇ ਭਵਿੱਖ ਨੂੰ ਲੈ ਕੇ ਕੀ ਸੁਪਨੇ ਹੈ, ਇਸ ਕੰਮ ਨੂੰ ਕਿਵੇਂ ਵਧਾਉਣਾ ਜਾਂ ਪਰਿਵਾਰ ਲਈ ਕੀ ਕਰਨਾ ਜਾਂ ਅ, ਕੀ ਤੁਸੀਂ ਰੋਡ ਮੈਪ ਤਿਆਰ ਕੀਤਾ ਹੈ?
ਮੈਮ, ਅੱਗੇ ਦਾ ਇਹ ਆ ਕਿ ਕਰੰਟ ਦੇ ਵਿੱਚ ਤਾਂ ਫਲਾਵਰ ਦਾ ਚੱਲ ਰਿਹਾ ਬੈਸਟ, ਇਹਨੂੰ ਹੀ ਅੱਗੇ ਜਾ ਕੇ ਪ੍ਰਮੋਟ ਕਰਨਾ ਆ। ਇਹਨੂੰ ਹੀ ਸੋਚ ਰਹੀ ਸੀ ਵੀ ਥੋੜ੍ਹਾ ਐਕਸਪੋਰਟ ਦਾ ਕੰਮ ਵੀ ਕਰਾਂ, ਜਿਵੇਂ ਬਾਹਰ ਦੀਆਂ ਕੰਪਨੀਜ਼ ਨੇ ਉਹ ਬੁੱਕੇ ਵਗੈਰਾ ਲਈ ਲੈ ਕੇ ਜਾਂਦੇ ਜਾਂ ਕੋਈ ਪਰਫਿਊਮ ਵਗੈਰਾ ਬਣਦੇ ਆ, ਉਹਨਾਂ ਦੇ ਵਿੱਚ ਵੀ ਕਰਦੇ ਆ।
ਹੂੰ।
ਹਾਂ, ਮੈਨੂੰ ਕੋਈ ਇਹੋ ਜਿਹਾ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਅੱਗੇ ਵਧਣਾ ਚਾਹੂੰਗੀ। ਅਤੇ ਹੂੰ
ਤੇ ਇਸ ਟਾਈਮ ਤੁਸੀਂ ਕਿਹੜੇ-ਕਿਹੜੇ ਸ਼ਹਿਰਾਂ 'ਚ ਫੁੱਲ ਭੇਜ ਰਹੇ ਹੋ?
ਇਸ ਟਾਈਮ ਮੈਮ ਬੁਢਲਾਡਾ ਹੋ ਗਿਆ, ਬਰੇਟਾ ਮੇਨ ਹੋ ਗਿਆ, ਜਾਖਲ ਹੋ ਗਿਆ ਅਤੇ mansa ਅਤੇ ਲੁਧਿਆਣਾ ਹੋ ਗਿਆ। ਬਾਕੀ ਕਰੰਟ ਦੇ ਵਿੱਚ ਹੁਣ ਅਸੀਂ ਬਠਿੰਡੇ ਦਾ ਜਿਹੜਾ ਨਾਲ ਨਾਲ ਕਰ ਰਹੇ ਹੈਗੇ।
ਹੂੰ, ਮਤਲਬ ਜਿੰਨੀ ਕੁ ਤੁਹਾਨੂੰ ਲੱਗਦਾ ਵੀ ਜਿੰਨੀ ਕੁ ਪ੍ਰੋਡਕਸ਼ਨ ਹੁੰਦੀ ਹੈ ਤੇ ਉਹ ਸਾਰੀ ਦੀ ਸਾਰੀ ਤੁਸੀਂ ਸੇਲ ਕਰ ਦਿੰਦੇ ਹੋ, ਉਹਦੇ 'ਚ ਤੁਹਾਨੂੰ ਕੋਈ ਦਿੱਕਤ ਨਹੀਂ?
ਹਾਂਜੀ ਹਾਂਜੀ ਮੈਮ, ਹਾਂਜੀ ਹਾਂਜੀ ਮੈਮ, ਇਹਦੇ 'ਚ ਨਹੀਂ ਹੁੰਦਾ, ਮਤਲਬ ਡੇਲੀ ਦਾ ਦਸ ਪੰਦਰਾਂ ਕਿੱਲੋ ਡੇਲੀ ਦਾ ਨਿਕਲਦਾ ਆ। ਤਾਂ ਜਿਵੇਂ ਅੱਜ ਬਰੇਟਿਆਂ ਨੂੰ ਦਿੱਤਾ ਹੈ ਹੈ ਨਾ, ਹੋ ਸਕਦਾ ਦੋ ਦਿਨ ਤਿੰਨ ਦਿਨਾਂ ਬਾਅਦ ਉਹਨਾਂ ਦੀ ਡਿਮਾਂਡ ਹੁੰਦੀ ਹੈ ਤਾਂ ਅਗਲੇ ਦਿਨ ਫੇਰ ਬਰੇਟੇ ਚਲੇ ਜਾਂਦਾ। ਮਤਲਬ ਡੇ ਬਾਏ ਡੇ ਜਿੰਨੀ ਕੁ ਡਿਮਾਂਡ ਹੁੰਦੀ ਹੈ, ਉਨਾ ਕੁ ਡਿਮਾਂਡ ਦੇ ਅਕੋਰਡਿੰਗ ਅਸੀਂ ਫਲਾਵਰ ਤੋੜਦੇ ਹਾਂ, ਡਿਮਾਂਡ ਦੇ ਅਕੋਰਡਿੰਗ ਅਸੀਂ ਭੇਜਦੇ ਹੈਗੇ।
ਹੂੰ।
ਇਹ ਨਹੀਂ ਹੈ ਕਿ ਵੀ ਅਸੀਂ ਇਕੱਠਾ ਅੱਜ ਤੋੜ ਲਿਆ ਵੀ ਵਾਰੀ ਵਾਰੀ ਕਰਕੇ ਭੇਜੀ ਜਾਣਾ, ਨਹੀਂ, ਇੱਦਾਂ ਨਹੀਂ। ਵੀ ਹਾਂ, ਜਦੋਂ ਵੀ ਡਿਮਾਂਡ ਹੁੰਦੀ ਹੈ ਉਹਨਾਂ ਨੂੰ ਬਿਲਕੁਲ ਫਰੈਸ਼ ਉਹਨੂੰ ਕਰਕੇ ਦਿੱਤਾ ਜਾਂਦਾ ਹੈਗਾ, ਫਰੈਸ਼ ਵਧੀਆ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਭੇਜਿਆ ਜਾਂਦਾ ਹੈਗਾ।
ਤੇ ਅ, ਹੁਣ ਅੱਗੇ ਦਾ ਗੇਂਦੇ ਤੋਂ ਇਲਾਵਾ ਹੁਣ ਹੋਰ ਵੀ ਫੁੱਲਾਂ ਦੀ ਕਾਸ਼ਤ ਦਾ ਕੋਈ ਹੈ ਅੱਗੇ ਪਲਾਨ ਤੇ ਅੱਗੇ ਇਹਨੂੰ ਕਿਵੇਂ ਵਧਾਉਣਾ ਕਾਰੋਬਾਰ ਨੂੰ?
ਹਾਂਜੀ ਮੈਂ ਅੱਗੇ ਦਾ ਇਹ ਹੈ, ਮੈਂ ਲਾਸਟ ਟਾਈਮ ਜਦੋਂ ਸੀਗਾ ਪਿਛਲੇ ਸਾਲ, ਉਹਦੇ 'ਚ ਮੈਂ ਕੀਤਾ ਸੀਗਾ ਗਲੈਡੋਲਸ ਦੀ ਸਟਿਕਸ ਜਿਹੜੀਆਂ ਆਉਂਦੀਆਂ ਨੇਗੀਆਂ, ਉਹਦਾ ਕੀਤਾ ਸੀ, ਮਤਲਬ ਕਿ ਦੋ ਸੌ ਪੀਸ ਉਹਦੇ ਲਗਾਏ ਸੀਗੇ। ਅਤੇ then ਆਪਣਾ ਹੁੰਦਾ ਵਾਈਟ ਫਲਾਵਰ ਹੁੰਦਾ ਗੁਲ ਟੱਕ ਦਾ ਫਲਾਵਰ ਆਪਾਂ ਕਹਿੰਦੇ ਗੁਲਦੌਦੀ ਬੋਲ ਦਿੰਦੇ ਹਾਂ ਉਹਨੂੰ। ਉਹਦਾ ਵੀ ਮੈਂ ਥੋੜ੍ਹਾ ਜਿਹਾ ਸ਼ੁਰੂ ਕੀਤਾ ਸੀ। ਉਹ ਇਹ ਸੋਚ ਕੇ ਕੀਤਾ ਸੀ ਵੀ ਅੱਗੇ ਕਈ ਵਾਰੀ ਹੁੰਦਾ ਮੈਂ ਆਪਣੀ ਫਸਲ ਆਪਾਂ ਲਾ ਦਿੰਦੇ ਹਾਂ, ਇੱਕ ਕਿੱਲਾ ਲਾ ਤਾ, ਅੱਧਾ ਕਿੱਲਾ ਲਾ ਤਾ, ਉਹ ਇਹ ਆਪਣੀ ਫਸਲ ਕਈ ਵਾਰੀ ਮੰਨਦੀ ਨਹੀਂ ਹੁੰਦੀ, ਆਪਣੀ ਜਿਹੜੀ ਪੈਦਾਵਾਰ ਹੈ ਉਹ ਉਸ ਤਰੀਕੇ ਦੀ ਨਹੀਂ ਨਿਕਲਦੀ।
ਹੂੰ
ਤਾਂ ਕਰਕੇ ਮੈਂ ਪਹਿਲਾਂ ਛੋਟੇ ਪੈਮਾਨੇ ਤੋਂ ਸ਼ੁਰੂ ਕੀਤਾ ਸੀਗਾ, ਇੱਕ ਐਜ਼ ਆ ਸੈਂਪਲ ਮੈਂ ਲਾਇਆ ਸੀਗਾ। ਕਰੰਟ ਦੇ ਵਿੱਚ ਗੇਂਦਾ ਚੱਲਿਆ, ਹੁਣ ਅੱਗੇ ਅਸੀਂ ਗੁਲਾਬ ਦਾ ਜਿਹੜਾ ਮਤਲਬ ਬੂਟੇ ਆਪਾਂ ਲਿਆਏ ਹੋਏ ਨੇਗੇ ਘਰੇ, ਬਸ ਆਹ ਹਫ਼ਤੇ ਦੇ ਵਿੱਚ ਵਿੱਚ ਅਸੀਂ ਲਗਾ ਦੇਣੇ ਆ। ਅਤੇ ਉਸ ਤੋਂ ਬਾਅਦ ਇਹ ਆ ਵੀ ਆਪਾਂ ਨਾਲ ਗੁਲਦੌਦੀ ਦਾ ਅੱਗੇ ਸ਼ੁਰੂ ਕਰਨ ਦਾ ਸੋਚਿਆ ਸੀਗਾ ਵੀ ਕਿਉਂਕਿ ਗੁਲਦੌਦੀ ਦਾ ਜਿਹੜਾ ਬੁੱਕਾ ਬਹੁਤ ਮਤਲਬ ਅੱਛਾ, ਪ੍ਰਾਈਸ ਵੀ ਉਹਦਾ ਬਹੁਤ ਵਧੀਆ ਮਿਲ ਜਾਂਦਾ ਅਤੇ ਉਹਦਾ ਬਣਦਾ ਵੀ ਬਹੁਤ ਬੁੱਕਾ ਦੇਖਣ 'ਚ ਵੀ ਬਹੁਤ ਸੋਹਣਾ ਬਣਦਾ ਹੈਗਾ। ਅਤੇ ਉਸ ਤੋਂ ਬਾਅਦ ਬਸ ਮੇਨ ਤਾਂ ਇਹੀ ਚੀਜ਼ਾਂ ਫੋਕਸ ਲਈ ਸੀਗੀਆਂ ਵੀ ਅੱਗੇ ਜਿਹੜਾ ਫਲਾਵਰ ਨੂੰ ਹੀ ਅੱਗੇ ਪ੍ਰਮੋਟ ਕਰਨਾ ਹੈਗਾ। ਅਤੇ ਬਾਕੀ ਜਿਵੇਂ ਜਿਵੇਂ ਅੱਗੇ ਐਡਵਾਈਸ ਮਿਲਦੀ ਜਾਊਗੀ ਜਾਂ ਜਿਵੇਂ ਜਿਵੇਂ ਅੱਗੇ ਮੈਨੂੰ ਸੈਂਪਲਿੰਗ ਲੱਗਦੀ ਜਾਊਗੀ, ਆਪਾਂ ਨੂੰ ਲੱਗਿਆ ਵੀ ਹਾਂ ਇਹ ਮੈਨੂੰ ਲਾਉਣੀ ਚਾਹੀਦੀ ਹੈ, ਇਹ ਜਿਹੜਾ ਵਾਹਨ ਹੈ ਮੇਰਾ ਮੰਨ ਸਕਦਾ। ਕਈ ਵਾਰੀ ਹੁੰਦਾ ਨਾ ਵੀ ਆਪਾਂ ਚੀਜ਼ ਲਗਾ ਲੈਂਦੇ ਹਾਂ ਬਟ ਆਪਣਾ ਵਾਹਨ ਹੈ ਜਿਹੜਾ ਉਹ ਨਹੀਂ ਮੰਨਦਾ ਹੈਗਾ, ਤਾਂ ਉਹ ਇਸ ਤਰ੍ਹਾਂ ਵੀ ਜ਼ਿਆਦਾ ਪਛਤਾਵੇ ਨਾਲੋਂ ਤਾਂ ਚੰਗਾ ਹੀ ਆਪਾਂ ਪਹਿਲਾਂ ਇੱਕ ਥੋੜ੍ਹੀ ਜਿਹੀ ਚੀਜ਼ ਤੋਂ ਸ਼ੁਰੂ ਕਰੀਏ।
ਹੂੰ ਤੇ ਤੁਸੀਂ ਗੁਲਾਬਾਂ ਦਾ ਵੀ ਦੱਸ ਰਹੇ ਸੀ ਕਿ ਕੁਝ ਕਲਮਾਂ ਲਿਆ ਕੇ ਰੱਖੀਆਂ।
ਹਾਂਜੀ, ਗੁਲਾਬ ਦਾ, ਹਾਂਜੀ, ਗੁਲਾਬ ਦਾ ਜਿਹੜਾ ਇਹ ਹੈਗਾ ਵੀ ਉਹ ਪਲਾਂਟ ਮੇਰੇ ਕੁਛ ਕੁ ਲਿਆਂਦੇ ਹੋਏ ਨੇਗੇ, ਅਸੀਂ ਬਸ ਆਹ ਹਫ਼ਤੇ ਦੇ ਵਿੱਚ ਵਿੱਚ ਲਾ ਦੇਣੇ ਆ ਅਤੇ ਉਸ ਤੋਂ ਨੈਕਸਟ ਈਅਰ ਮਤਲਬ ਛੇ ਕੁ ਮਹੀਨਿਆਂ ਬਾਅਦ ਆਪਣਾ ਗੁਲਾਬ ਹੈ ਜਿਹੜਾ ਉਹ ਦੇਸੀ ਗੁਲਾਬ ਉਹ ਚੱਲ ਪੈਣਾ ਹੈਗਾ।
ਇੱਕ ਤੁਸੀਂ ਦੱਸਿਆ ਸੀ ਕਿ ਤੁਹਾਡਾ ਪਹਿਲਾਂ ਜਿਵੇਂ ਹੈ ਨਾ ਅੱਜ ਕੱਲ੍ਹ ਸਾਰੇ ਨੌ ਨੌਜਵਾਨ ਸੋਚਦੇ ਆ ਵੀ ਅਸੀਂ ਬਾਹਰ ਜਾਣਾ ਹੈ ਨਾ, ਤੁਹਾਡਾ ਵੀ ਕੋਈ ਪਲੈਨ ਸੀ ਅਤੇ ਫਿਰ ਤੁਸੀਂ ਬਾਹਰ ਜਾਣ ਦਾ ਕਿਉਂ ਸੋਚਿਆ ਜਾਂ ਫਿਰ ਉਹ ਛੱਡ ਕੇ ਬਾਹਰ ਜਾਣ ਦਾ ਤੁਸੀਂ ਇੱਥੇ ਕੰਮ ਕਰਨ ਦਾ ਕਿਉਂ ਸੋਚਿਆ?
ਹਾਂਜੀ। ਮੈਮ, ਬਾਹਰ ਜਾਣਾ ਮੇਰੇ ਫੈਮਿਲੀ ਨੇ ਵੀ ਮੈਨੂੰ ਬਹੁਤ ਜ਼ਿਆਦਾ ਵੀ ਕਿਹਾ, ਸਪੋਰਟ ਕੀਤਾ ਵੀ ਜੋ ਜੀਅ ਕਰਦਾ ਕਰ। ਬਾਹਰ ਵੀ ਜਾਣਾ ਸੀਗਾ, ਡਰੀਮ ਵੀ ਬਹੁਤ ਸੀਗਾ ਵੀ ਮੈਂ ਬਾਹਰ ਜਾਣਾ, ਅੱਜ ਵੀ ਹੈ ਵੀ ਮੈਂ ਜਾਣਾ, ਬਟ ਮੈਂ ਜਾਣ ਦਾ ਰਸਤਾ ਬਦਲ ਲਿਆ। ਉਸ ਟਾਈਮ 'ਤੇ ਜ਼ਮੀਨ ਮੇਰੇ ਕੋਲ ਘੱਟ ਸੀ, ਵੇਚ ਕੇ ਮੈਂ ਜਾਣਾ ਸੀਗਾ। ਬਟ ਫਿਰ ਵੀ ਮੇਰੇ ਆਲੇ ਦੁਆਲੇ 'ਚ ਜਿੰਨੀਆਂ ਵੀ ਕੁੜੀਆਂ ਸੀਗੀਆਂ ਮੈਰਿਡ ਬਾਹਰ ਗਈਆਂ ਸੀਗੀਆਂ, ਉਹਨਾਂ ਦੇ ਵਿਊਜ਼ ਸੁਣ ਸੁਣ ਕੇ ਹੈ ਨਾ ਮੈਂ ਖੁਦ ਨੂੰ ਇੱਕ ਆਪਣੇ ਆਪ ਨੂੰ ਇੱਕ ਕਟਘਰੇ ਦੇ ਵਿੱਚ ਖੜ੍ਹਾ ਕਰ ਲਿਆ ਵੀ ਮੇਰੇ ਕੋਲ ਖੁਦ ਕੋਲ ਇੱਕ ਕਿੱਲਾ ਜ਼ਮੀਨ ਦਾ ਆ, ਇੱਕ ਕਿੱਲਾ ਪਿੱਛੇ ਰਹਿ ਜਾਊਗਾ, ਠੀਕ ਹੈ, ਵੀ ਮੈਂ ਚਲੀ ਗਈ, ਹੋ ਸਕਦਾ ਅੱਗੇ ਦਾ ਪਰਿਵਾਰ ਮੈਨੂੰ ਮੈਰਿਜ ਮੈਰਿਜ ਤੋਂ ਬਿਨਾਂ ਫੈਮਿਲੀ ਨੇ ਭੇਜਣਾ ਨਹੀਂ ਸੀਗਾ। ਮੈਰਿਜ ਤੋਂ ਬਾਅਦ ਕੀ ਪਤਾ ਮੈਨੂੰ ਪਰਿਵਾਰ ਕਿਵੇਂ ਦਾ ਮਿਲਣਾ ਸੀ, ਕਿਵੇਂ ਦਾ ਨਹੀਂ ਮਿਲਣਾ ਸੀ। ਉਹਨਾਂ ਨੇ ਗਾਹਾਂ ਮੈਨੂੰ ਅੱਗੇ ਕਰਨ ਦੇਣਾ ਸੀ ਕੁਛ ਨਹੀਂ, ਬ੍ਰਦਰ ਨੂੰ ਮੈਨੂੰ ਬਾਹਰ ਬੁਲਾਉਣ ਦੇਣਾ ਸੀ ਜਾਂ ਨਹੀਂ, ਜਾਂ ਉਹਨਾਂ ਨੇ ਮੇਰੇ 'ਤੇ ਇੰਨਾ ਪੈਸਾ ਲੱਗਿਆ ਸੀ ਬਾਹਰ ਜਾਣ ਲਈ, ਹੋ ਸਕਦਾ ਉਹਨਾਂ ਨੇ ਮੈਨੂੰ ਘਰੇ ਪੈਸਾ ਦੇਣ ਹੀ ਨਾ ਦੇਣ।
ਹੂੰ
ਤਾਂ ਉਸ ਟਾਈਮ ਦੇ ਉੱਤੇ ਮੇਰੇ ਲਈ ਸਿਚੁਏਸ਼ਨ ਹੀ ਖੜ੍ਹੀ ਹੋ ਗਈ ਸੀ। ਮੈਂ ਐਟ ਏ ਟਾਈਮ 'ਤੇ ਮਨਾ ਕਰਤਾ ਸੀਗਾ, ਮੈਂ ਕਿਹਾ ਵੀ ਮੈਂ ਨਹੀਂ ਜਾਣਾ ਹੈਗਾ। ਤਾਂ ਚਲੋ ਘਰਦਿਆਂ ਨੇ, ਹਾਂਜੀ, ਅਤੇ ਉਦੋਂ ਮੈਨੂੰ ਇਹੀ ਸੋਚਿਆ ਸੀਗਾ ਵੀ ਮੈਂ ਇੱਥੇ ਜਾਣਾ ਹੈ ਬਾਹਰ, ਬਟ ਪਰਮਾਨੈਂਟਲੀ ਨਹੀਂ ਜਾਣਾ, ਬਟ ਇੱਥੋਂ ਰਹਿ ਕੇ ਕੁਛ ਕਰਨਾ ਆ, ਫਿਰ ਬਾਹਰ ਜਾ ਕੇ ਟਰਿਪ ਦਾ ਕੁਛ ਕਰਨਾ, ਆਪਣੀ ਕੁਛ ਪਹਿਚਾਣ ਬਣਾ ਕੇ ਇੱਕ ਹਾਂ ਵੀ ਲੋਕ ਪਹਿਚਾਨਣ, ਇੱਕ ਚਿਹਰਾ ਅੱਛਾ ਬਣਾ ਕੇ।
ਕਿ ਮੈਂ ਇੱਥੇ ਰਹਿ ਕੇ ਹੀ ਪਰਿਵਾਰ ਲਈ ਕੁਝ ਕਰਨਾ, ਆਪਣੀ ਪਛਾਣ ਬਣਾਉਣੀ ਹੈ ਪਹਿਲਾਂ ਫਿਰ।
ਫਿਰ ਮੈਨੂੰ ਇਹ ਸੀਗਾ ਵੀ ਮੈਂ ਫਿਰ ਕਿਤੇ ਬਾਹਰ ਜਾਵਾਂ।
ਅਤੇ ਉਸ ਤੋਂ ਬਾਅਦ ਨਾਲ ਨਾਲ ਇਹ ਸੀਗਾ ਵੀ ਚਲੋ ਬ੍ਰਦਰ ਨੂੰ ਵੀ ਸਪੋਰਟ ਮਿਲ ਗਈ ਸੀ ਵੀ ਹਾਂ, ਉਹ ਕੁਛ ਕਰਨ ਦਾ ਮੌਕਾ ਉਹਨੂੰ ਮਿਲਿਆ ਸੀਗਾ।
ਹੂੰ
ਤਾਂ ਮੈਨੂੰ ਇਹ ਸੀਗਾ ਵੀ ਮੈਨੂੰ ਮੌਕਾ ਮਿਲਿਆ, ਠੀਕ ਹੈ, ਮੈਂ ਕ੍ਰੀਏਟ ਕਰ ਸਕਦੀ ਹਾਂ। ਬਟ ਉਹਦੇ ਲਈ ਇੱਕ ਮੌਕਾ ਬਣ ਗਿਆ ਸੀ। ਉਹਨੇ ਚਲੋ ਆਈਲੈਟਸ ਕੀਤੀ, ਬਾਹਰ ਗਿਆ, ਸੈਟਿਸਫਾਈ। ਮੈਨੂੰ ਇਹ ਸੀਗਾ ਵੀ ਮੈਂ ਇੱਥੇ ਰਹਿ ਕੇ ਕੁਛ ਕਰ ਰਹੀ ਹਾਂ, ਮੈਂ ਕਰ ਸਕਦੀ ਹਾਂ।
ਤੁਸੀਂ ਉਹਨਾਂ ਨੂੰ ਬਾਹਰ ਭੇਜਿਆ ਤੇ ਤੁਸੀਂ ਇੱਥੇ ਕੰਮ ਸ਼ੁਰੂ ਕੀਤਾ।
ਹਾਂਜੀ, ਮੈਂ ਉਹਨਾਂ ਨੂੰ ਬਾਹਰ ਭੇਜਿਆ ਅਤੇ ਉਹਨਾਂ ਨੂੰ ਦੱਸਿਆ। ਉਹ ਜਦੋਂ ਮੇਰੇ ਨਾਲ ਗੱਲ ਕਰਦੇ ਆ ਹੁਣ ਤਾਂ ਉਹ ਕਹਿੰਦੇ ਵੀ ਦੀਦੀ ਤੁਸੀਂ ਵਧੀਆ ਸੀਗੇ ਹੈ ਨਾ, ਵੀ ਤੁਸੀਂ ਨਹੀਂ ਆਏ ਹੈਗੇ, ਵੀ ਇੱਥੇ ਆ ਕੇ ਬਹੁਤ ਔਖਾ।
ਹੂੰ
ਵੀ ਜਦੋਂ ਮੈਂ ਅੱਜ ਵੀ ਕਈ ਵਾਰੀ ਸੋਚਦੀ ਹਾਂ ਨਾ ਵੀ ਮੁੰਡਾ ਹੋ ਕੇ ਉਹ ਇਹ ਗੱਲ ਕਹਿ ਰਹੇ ਵੀ ਜੇ ਮੈਂ ਉੱਥੇ ਕੁੜੀ ਹੁੰਦੀ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਮੈਂ ਉਹਦੇ ਨਾਲੋਂ ਵੀ ਜ਼ਿਆਦਾ ਔਖੀ ਹੋਣਾ ਸੀਗਾ।
ਹੂੰ ਕੀ ਕਿਉਂਕਿ ਕਾਫੀ ਸੰਘਰਸ਼ ਕਰਨਾ ਪੈਂਦਾ ਉੱਥੇ ਵੀ, ਇੰਨਾ ਸੌਖਾ ਨਹੀਂ ਹੈ, ਹਨਾ?
ਹਾਂਜੀ, ਉੱਥੇ ਵੀ ਨਹੀਂ ਹੈ। ਹਾਂ, ਜੇ ਸੰਘਰਸ਼ ਕਰਨਾ ਹੀ ਹੈ ਤਾਂ ਇੱਥੋਂ ਆਪਣਾ ਮੁੱਢ ਆ, ਇੱਥੇ ਆਪਣਾ ਖੇਤੀਬਾੜੀ ਸਾਰਾ ਕੁਝ ਇੱਥੇ ਆ, ਪਰਿਵਾਰ ਇੱਥੇ ਆ, ਤਾਂ ਇੱਥੋਂ ਆਪਾਂ ਸ਼ੁਰੂ ਕਰ ਸਕਦੇ ਹਾਂ।
ਇੱਥੇ ਹੀ ਕੀਤਾ ਜਾਵੇ। ਹੂੰ
ਕੋਈ ਇੰਨੀ ਵੱਡੀ ਗੱਲ ਨਹੀਂ ਹੈ ਵੀ ਆਪਾਂ ਬਾਹਰ ਜਾ ਕੇ ਕਰਨਾ ਆ ਜਾਂ ਐਵੇਂ। ਇੰਨਾ ਵੀਹ ਪੱਚੀ ਲੱਖ ਇਨਵੈਸਟਮੈਂਟ ਉੱਥੇ ਕੀਤੀ ਆ, ਮੇਰੀ ਖੁਦ ਦੀ ਇਨਵੈਸਟਮੈਂਟ ਪੰਦਰਾਂ ਤੋਂ ਬਾਰਾਂ ਤੇਰਾਂ ਸੌ ਰੁਪਏ ਦੀ ਇਨਵੈਸਟਮੈਂਟ ਕਰਕੇ ਮੈਂ ਅੱਜ ਪ੍ਰੈਜ਼ੈਂਟਲੀ ਬਹੁਤ ਹੈਪੀਲੀ ਹਾਂ।
ਹੂੰ
ਹੁਣ ਜ਼ਿੰਮੇਵਾਰੀਆਂ ਤਾਂ ਸਭ 'ਤੇ ਪੈਂਦੀਆਂ ਨੇ, ਹੈ ਨਾ।
ਹੂੰ
ਸੈਟਿਸਫਾਈ ਬੰਦਾ ਲੱਖ ਕਮਾ ਲਏ ਉਦੋਂ ਵੀ ਨਹੀਂ ਹੁੰਦਾ ਹੈਗਾ, ਸੈਟਿਸਫਾਈ ਬੰਦਾ ਹਜ਼ਾਰ ਕਮਾ ਲੈਂਦਾ ਉਹਦੇ 'ਚ ਬਹੁਤ ਹੋ ਜਾਂਦਾ ਹੈਗਾ।
ਨਹੀਂ ਹੁੰਦਾ।
ਮੈਂ ਜੋ ਕਰ ਰਹੀ ਹਾਂ, ਮੈਂ ਮੈਂ ਬਸ ਕੰਫਰਟੇਬਲ ਹਾਂ, ਮੈਨੂੰ ਠੀਕ ਆ ਜੋ ਹੋ ਰਿਹਾ ਪ੍ਰੈਜ਼ੈਂਟ 'ਚ ਬੈਸਟ ਆ। ਮੈਨੂੰ ਕਿਸੇ ਦਾ ਕੋਈ ਉਧਾਰ ਨਹੀਂ ਦੇਣਾ, ਕਿਸੇ ਦਾ ਕੋਈ ਕਰਜ਼ਾ ਨਹੀਂ ਦੇਣਾ ਹੈਗਾ, ਜੋ ਸਟੂਡੈਂਟ ਲਾਈਫ ਦੇ ਵਿੱਚ ਹੁੰਦਾ।
ਹੂੰ
ਤਾਂ ਮੈਂ ਆਪਣੀ ਫੈਮਿਲੀ ਦੇ ਜਿਹੜੇ ਖਰਚੇ ਨੇ ਉਹ ਵੀ ਕੱਢੇ ਆ। ਤਾਂ ਮੇਰੇ ਲਈ ਸਭ ਤੋਂ ਬੈਸਟ ਜਿਹੜੀ ਮੂਮੈਂਟ ਉਹ ਇਹ ਆ ਵੀ ਮੈਂ ਆਪਣੀ ਸਟੂਡੈਂਟ ਲਾਈਫ ਨੂੰ ਬਹੁਤ ਅੱਛੇ ਤਰੀਕੇ ਨਾਲ ਕਵਰ ਕੀਤਾ।
ਤੇ ਤੁਸੀਂ ਅੱਜ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਹੈ ਨਾ? ਤੁਹਾਡੇ ਵਰਗੇ ਬਹੁਤ ਹੋਣਗੇ ਜਿਹੜੇ ਫਿਲਹਾਲ ਜਿਨ੍ਹਾਂ ਕੋਲ ਨੌਕਰੀ ਨਹੀਂ ਹੈ, ਜਿਹੜੇ ਨਾਲ ਪੜ੍ਹ ਵੀ ਰਹੇ ਹੈ ਜਾਂ ਫਿਰ ਜਿਨ੍ਹਾਂ ਨੂੰ ਫਾਈਨੈਂਸ਼ੀਅਲੀ, ਆਰਥਿਕ ਤੌਰ 'ਤੇ ਸਪੋਰਟ ਦੀ ਲੋੜ ਵੀ ਹੈ, ਉਹਨਾਂ ਲਈ ਕੀ ਸੁਨੇਹਾ ਜਾਂ ਕੀ ਤਜਰਬਾ ਰਿਹਾ ਜਿਹੜਾ ਤੁਸੀਂ ਉਹਨਾਂ ਨਾਲ ਸਾਂਝਾ ਕਰਨਾ ਚਾਹੋਗੇ?
ਹਾਂਜੀ, ਉਹਨਾਂ ਦੇ ਲਈ ਇਹ ਆ ਮੈਮ ਕਿ ਵੀ ਵਿਦਿਆਰਥੀ ਜਿਹੜਾ ਜੀਵਨ ਆ ਉਹ ਸਭ ਤੋਂ ਡਿਫੀਕਲਟ ਸਿਚੁਏਸ਼ਨਾਂ ਭਰਿਆ ਜੀਵਨ ਹੁੰਦਾ ਨਾ, ਉਹ 'ਚ ਸਮੱਸਿਆਵਾਂ ਬਹੁਤ ਆਉਂਦੀਆਂ ਨੇ। ਪੰਜ ਪੰਜ ਦਸ ਦਸ ਰੁਪਏ ਦੇ ਕਿਰਾਏ ਤੱਕ ਦਾ ਵੀ ਸਟੂਡੈਂਟ ਸੋਚਦੇ ਆ।
ਅੱਗੇ ਦਾ ਸੋਚਣਾ ਹੁੰਦਾ,
ਤਾਂ ਮੈਨੂੰ ਲੱਗਦਾ ਵੀ ਜਿਹੜੀ ਅੱਗੇ ਦੀ ਹੁਣ ਜਿਹੜੇ ਨਵੇਂ ਬੱਚੇ ਨੇ, ਪਤਾ ਨਹੀਂ ਹਰ ਇੱਕ ਬੰਦੇ ਦਾ ਆਪਣਾ ਆਪਣਾ ਨੇਚਰ ਹੁੰਦਾ।
ਖਾਸ ਕਰਕੇ ਜਦੋਂ ਪਰਿਵਾਰਕ ਪਿਛੋਕੜ ਇੰਨਾ ਆਰਥਿਕ ਤੌਰ 'ਤੇ ਮਜ਼ਬੂਤ ਨਾ ਹੋਵੇ।
ਹਾਂਜੀ, ਜਦੋਂ ਹਾਂਜੀ ਹਾਂਜੀ ਆਰਥਿਕ 'ਤੇ ਹੋਵੇ, ਤਾਂ ਮੈਨੂੰ ਇਹ ਲੱਗਦਾ ਵੀ ਜਿਹੜੇ ਨੌਜਵਾਨ ਯੂਥ ਆ ਉਹਨਾਂ ਨੂੰ ਸਾਈਡ ਬਿਜ਼ਨਸ 'ਚ ਕੁਛ ਨਾ ਕੁਛ ਨਾਲ ਸ਼ੁਰੂ ਕਰਨਾ ਚਾਹੀਦਾ ਆ।
ਕਰਨਾ ਚਾਹੀਦਾ।
ਕੋਈ ਵੀ ਜੋ ਵੀ ਉਹਨਾਂ ਦਾ ਦਿਲ ਕਰੇ, ਇਹ ਨਹੀਂ ਹੈ ਕਿ ਹਾਂ ਮੈਂ ਉਹਨਾਂ ਨੂੰ ਕਹਾਂ ਵੀ ਇਕੱਲੇ ਸਬਜ਼ੀਆਂ ਦੇ ਵਿੱਚ ਜਾਂ ਫਲਾਵਰ ਦੇ ਵਿੱਚ ਹੀ ਅੱਗੇ ਜਾਣ।
ਹੂੰ
ਜੋ ਵੀ ਉਹਨਾਂ ਦਾ ਦਿਲ ਕਰੇ ਉਹ ਸਾਈਡ ਬਿਜ਼ਨਸ ਕਰਨ, ਬਟ the best ਆ ਕਿ ਅਗਰ ਤੁਸੀਂ ਪਿੰਡ ਦੇ ਵਿੱਚੋਂ ਤਾਂ ਆਪਣੀ ਖੇਤੀਬਾੜੀ ਤੋਂ ਸ਼ੁਰੂ ਕਰੋ, ਕਿਉਂਕਿ ਉਸ ਖੇਤ ਨੇ, ਉਸ ਪਰਿਵਾਰ ਨੇ, ਹੈ ਨਾ, ਤਾਂ ਉਹ ਪਰਿਵਾ ਜਿਹੜਾ ਖੇਤ ਹੈ ਉਸ ਖੇਤ ਨੇ ਆਪਣਾ ਪੂਰਾ ਪਰਿਵਾਰ ਸਾਂਭਿਆ ਹੁੰਦਾ, ਘੱਟੋ ਘੱਟ ਪੱਚੀ ਤੀਹ ਸਾਲ ਤੋਂ ਆਪਾਂ ਨੂੰ ਉਹੀ ਸਾਂਭਦਾ ਆ ਰਿਹਾ।
ਹੂੰ ਉਹਦੇ ਵਿੱਚ ਕੁਛ ਨਵੇਂ ਤਜਰਬੇ ਕਰੋ, ਹੈ ਨਾ?
ਤਾਂ ਇਸ ਦੇ ਵਿੱਚ ਵੀ ਬਹੁਤ ਸਾਰੀਆਂ ਖੇਤੀ ਦੀਆਂ ਜਿਹੜੀਆਂ ਨਵੀਆਂ ਤਕਨੀਕਾਂ ਨੇ ਉਹ ਆ ਰਹੀਆਂ ਨੇਗੀਆਂ। ਕੁਛ ਵੀ ਪੰਜਾਬ ਦੀ ਧਰਤੀ ਜਿਹੜੀ ਉਹ ਇੰਨੀ ਜ਼ਿਆਦਾ ਉਪਜਾਊ ਆ, ਉਹਦੇ 'ਚ ਤੁਸੀਂ ਕੋਈ ਵੀ ਮਸਾਲੇ ਤਿਆਰ ਕਰ ਲਓ, ਕੁਛ ਵੀ ਸਮਥਿੰਗ ਫਰੂਟ ਵਗੈਰਾ ਐਕਸਟਰਾ ਕੁਛ ਵੀ ਆਪਾਂ ਉਹਦੇ 'ਚ ਉਗਾ ਸਕਦੇ ਹਾਂ, ਉਹ ਬੜੀ ਈਜ਼ੀਲੀ ਉਹਨੂੰ ਸਰਵਾਈਵ ਕਰਦੀ ਹੈ ਅੱਗੇ ਤੱਕ। ਬਟ ਪ੍ਰੋਬਲਮ ਇਹ ਆ ਕਿ ਅਗਰ ਤੁਸੀਂ ਕਰਨਾ ਚਾਹੁੰਦੇ ਹੋ, ਅਗਰ ਤੁਹਾਡੀ ਅੰਦਰੋਂ ਇੱਛਾ ਹੈ, ਅਗਰ ਤੁਸੀਂ ਆਪਣੀ ਨੀਤ ਨੂੰ ਅੱਗੇ ਰੱਖ ਕੇ ਕੰਮ ਕਰਦੇ ਹੋ ਤਾਂ ਸਭ ਕੁਛ ਅਵੇਲੇਬਲ ਹੋ ਜਾਂਦਾ।
ਜੇ ਇੱਛਾ ਸ਼ਕਤੀ ਹੈ।
ਅਗਰ ਆਪਾਂ ਕਰਨਾ ਹੀ ਨਹੀਂ ਹੈਗਾ, ਆਪਾਂ ਸੋਚ ਰਹੇ ਹਾਂ ਕਿ ਹਾਂ ਬਸ ਘਰ ਦੇ ਦੇਈ ਜਾ ਰਹੇ ਆ, ਲਈ ਜਾ ਰਹੇ ਆ, ਇੱਕ ਟਾਈਮ ਆਉਂਦਾ ਵੀ ਹਾਂ ਬੰਦਾ ਸੋਚਣ 'ਤੇ ਮਜਬੂਰ ਹੋ ਜਾਂਦਾ ਵੀ ਬਸ ਆਪਾਂ ਹੁਣ ਅੱਗੇ ਕੁਛ ਰਸਤੇ ਬੰਦ ਹੋ ਗਏ, ਆਪਾਂ ਕਰਨਾ ਹੀ ਨਹੀਂ ਕੁਛ ਹੈਗਾ। ਫਿਰ ਉਸ ਟਾਈਮ 'ਤੇ ਪਛਤਾਏ ਦਾ ਕੋਈ ਫਾਇਦਾ ਨਹੀਂ ਆ ਜਦੋਂ ਆਪਾਂ ਟਾਈਮ 'ਤੇ ਕੋਈ ਚੀਜ਼ ਸ਼ੁਰੂ ਨਹੀਂ ਕੀਤੀ। ਤਾਂ ਮੇਰਾ ਤਾਂ ਸਭ ਨੂੰ ਇਹੀ ਮੈਸੇਜ ਹੁੰਦਾ ਕਿ ਚਾਹੇ ਕੁੜੀ ਆ ਚਾਹੇ ਮੁੰਡਾ ਆ, ਉਹਨਾਂ ਨੂੰ ਪਲੱਸ ਟੂ ਤੋਂ ਬਾਅਦ ਹੀ ਆਪਣਾ ਕੋਈ ਨਾ ਕੋਈ ਛੋਟਾ ਮੋਟਾ ਹੀ ਸਾਈਡ ਬਿਜ਼ਨਸ ਸ਼ੁਰੂ ਕਰਨਾ ਚਾਹੀਦਾ। ਬੇਸ਼ੱਕ ਉਹਦੀ ਇੱਕ ਦਿਨ ਦੀ ਇਨਕਮ ਹੈ ਜਿਹੜੀ ਸੌ ਰੁਪਏ ਹੀ ਹੁੰਦੀ ਹੋਵੇ, ਬਟ ਉਹਨੂੰ ਕਰਨਾ ਚਾਹੀਦਾ, ਕਿਉਂਕਿ ਕਿਸੇ ਕੋਈ ਟਾਈਮ ਆਊਗਾ ਜਦੋਂ ਦਸ ਤੋਂ ਲੱਖ ਬਣਦੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੁੰਦਾ ਜੇ ਆਪਾਂ ਮਿਹਨਤ ਕਰ ਰਹੇ ਹਾਂ।